ਬਹੁਤ ਹੀ ਖੁਸ਼ੀ ਦੇ ਪਲ, ਢੋਲ ਦੇ ਢਮੱਕੇ ਜਿਹੜੇ ਤੁਸੀਂ ਦੇਖ ਰਹੇ ਹੋ, ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਮਦਰੱਸਾ ਦੇ ਆ। ਇੱਕ ASI ਦੀ ਹੋਣਹਾਰ ਬੇਟੀ ਅੱਜ ਨੈਸ਼ਨਲ ਗੇਮਾਂ ਰੂਲਰ ਸਕੈਟਿੰਗ ਹਾਕੀ ਜਿਹੜੀ ਜਿੱਤ ਕੇ, ਗੋਲਡ ਮੈਡਲ ਜਿਹੜਾ ਜਿੱਤ ਕੇ ਪਿੰਡ ਪਹੁੰਚੀ ਆ ਤੇ ਬਾਪ ਦੇ ਚਿਹਰੇ ਤੇ ਜਿਹੜਾ ਖੁਸ਼ੀ ਆ, ਤੁਸੀਂ ਦੇਖੋ। ਪਿੰਡ ਵਾਸੀ ਜਿਹੜੇ ਸਵਾਗਤ ਲਈ ਪੁੱਜੇ ਆ, ਬੇਟੀ ਵੀ ਪੂਰੀ ਖੁਸ਼ ਆ ਤੇ ਸਾਰਾ ਪਿੰਡ ਹੀ ਜਿਹੜਾ ਅੱਜ ਸਵਾਗਤ ਦੇ ਲਈ ਪਹੁੰਚਿਆ ਸੀਗਾ। ਤੇ ਸਾਬਕਾ ਸਰਪੰਚ ਸਾਹਿਬ ਆ ਗੁਰਪ੍ਰੀਤ, ਕਿੰਨਾ ਚਾਅ ਬੱਚੀ ਦੇ ਜਿਹੜਾ ਗੋਲਡ ਮੈਡਲ ਦਾ ਜਿਹੜਾ ਪੂਰਾ ਚਾਅ ਪੂਰੇ ਪਿੰਡ ਨੂੰ ਆ। ਮੌਜੂਦਾ ਸਰਪੰਚ ਵੀ ਮੌਜੂਦ ਆ ਤੇ ਹੋਰ ਵੀ ਆਂਢ ਗੁਆਂਢ ਤੇ ਪਿੰਡ ਦੇ ਜਿਹੜੇ ਮੋਹਤਬਰ ਵਿਅਕਤੀ ਆ ਤੇ ਸਾਰੇ ਸ਼ਾਮਲ ਆ ਇਸ ਖੁਸ਼ੀ ਦੇ ਵਿੱਚ ਤੇ ਬੇਟੀ ਦਾ ਜਿਹੜਾ ਪਿੰਡ ਪਹੁੰਚਣ ਤੇ ਸਵਾਗਤ ਕਰਦੇ ਆ ਤੇ ਗਲਾਂ ਦੇ ਵਿੱਚ ਹਾਰ ਪਾ ਕੇ ਢੋਲ ਜਿਹੜੇ ਵਜਾਏ ਜਾ ਰਹੇ, ਲੱਡੂ ਜਿਹੜੇ ਵੰਡੇ ਜਾ ਰਹੇ ਆ। ਬਹੁਤ ਹੀ ਖੁਸ਼ੀ ਦਾ ਮਾਹੌਲ ਆ। ਪੂਰੇ ਇਲਾਕੇ ਦਾ ਜਿਹੜਾ ਮਾਣ ਆ, ਉਹ ਇਸ ਬੇਟੀ ਨੇ ਛੋਟੀ ਉਮਰ ਦੇ ਵਿੱਚ ਜਿਹੜਾ ਵਧਾਇਆ। ਤੇ ਸਾਡੀ ਮੀਡੀਆ ਟੀਮ ਵੀ ਇੱਥੇ ਪਹੁੰਚੀ ਸੀ ਤੇ ਆਪਾਂ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ ਤੇ ਪਿਤਾ ਨਾਲ ਵੀ, ਬੇਟੀ ਨਾਲ ਵੀ, ਸਭ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਜਿਹੜੇ ਉਹ ਖੁਸ਼ੀ ਦੇ ਪਲਾਂ ਤੇ ਉਹ ਜਿਹੜਾ ਲੈ ਕੇ ਚੱਲਦੇ ਆ। ਦੇਖੋ ਤੁਸੀਂ, ਜਿਹੜਾ ਪੂਰਾ ਪਿੰਡ ਆ ਜਿਹੜਾ ਅੱਜ ਚਾਅ ਨਾਲ ਰੱਜਿਆ ਨਹੀਂ ਜਾਂਦਾ। ਤੇ ਵੇਖੋ ਢੋਲ ਢਮੱਕੇ ਦੀਆਂ ਜਿਹੜੀਆਂ ਗੂੰਜਾਂ, ਬਜ਼ੁਰਗ ਵੀ ਅੱਜ ਜਿਹੜੇ ਆ ਨੱਚਣ ਲਾਤੇ ਆ ਇੱਕ ਛੋਟੀ ਬੇਟੀ ਨੇ, ਹੋਣਹਾਰ ਬੇਟੀ ਨੇ। ਇਸ ਤਰ੍ਹਾਂ ਦੀਆਂ ਬੇਟੀਆਂ ਹਰ ਪਿੰਡ ਦੇ ਵਿੱਚ ਹੀ ਪੈਦਾ ਹੋਣੀਆਂ ਚਾਹੀਦੀਆਂ, ਜਿਹੜਾ ਆਪਣੇ ਹਲਕੇ ਦਾ, ਆਪਣੇ ਪਿੰਡ ਦਾ ਜਿਹੜਾ ਮਾਣ ਵਧਾਉਂਦੀਆਂ। ਤੇ ਆਓ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ।
ਤੁਸੀਂ ਦੇਖ ਰਹੇ ਹੋ Daily Report TV। ਅੱਜ ਖੁਸ਼ੀਆਂ ਭਰਾ ਮਾਹੌਲ ਆ, ਖੁਸ਼ੀਆਂ ਭਰਿਆ ਵਿਹੜਾ ਆ। ਮਦਰੱਸਾ ਪਿੰਡ, ਆਪਾਂ ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਮਦਰੱਸਾ ਖੜੇ ਆ ਤੇ ਜਿਵੇਂ ਕਿ ਇਹ ਤੋਂ ਪਹਿਲਾਂ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਸੀ, ਢੋਲ ਵੱਜ ਰਹੇ ਸੀਗੇ। ਉਹ ਕਿਉਂ ਵੱਜ ਰਹੇ ਸੀ, ਉਹਦਾ ਕਾਰਨ ਕੀ? ਅੱਜ ਸਾਡੀ ਛੋਟੀ ਧੀ ਰਾਣੀ ਜਿਹੜੀ ਨੈਸ਼ਨਲ ਲੈਵਲ ਦੇ ਉੱਤੇ ਸਕੈਟਿੰਗ ਦੇ ਵਿੱਚ ਹਾਕੀ ਜਿਹੜਾ ਜਿੱਤ ਪ੍ਰਾਪਤ ਕਰਕੇ ਆਈ ਹੈ। ਬਾਕੀ ਪੂਰੀ ਜਾਣਕਾਰੀ ਹੈ ਜਿਹੜੀ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਸਾਨੂੰ ਵੀ ਸੁਨੇਹਾ ਜਿਹੜਾ ਅੱਧੇ ਟਾਈਮ ਤੇ ਲੱਗਿਆ। ਤੇ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਬੇਟੀ ਨੂੰ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਅੰਕਲ।
ਕੀ ਸ਼ੁਭ ਨਾਮ ਦੱਸੋ ਆਪਣਾ?
ਮਨਤਾਜ ਕੌਰ ਭੁੱਲਰ।
ਕਿਹੜੀਆਂ ਗੇਮਾਂ ਸੀ? ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਇਹਦਾ ਆਪਣਾ ਜਿਹੜਾ ਜ਼ਿਕਰ ਕਰੋ।
ਇਹ ਏਸ਼ੀਅਨ ਲੈਵਲ ਤੇ ਗੇਮ ਸੀਗੀਆਂ, ਵਿਸ਼ਾਖਾਪਟਨਮ ਹੋਈਆਂ ਸੀਗੀਆਂ, ਆਂਧਰਾ ਪ੍ਰਦੇਸ਼ ਵਿੱਚ। ਇਹ ਰੋਲਰ ਹਾਕੀ ਸੀਗੀ।
ਅੱਛਾ, ਕਿੰਨੀਆਂ ਟੀਮਾਂ ਨੇ ਇਸ 'ਚ ਭਾਗ ਲਿਆ ਸੀਗਾ?
ਇਹ ਓਵਰਆਲ ਆਲ ਇੰਡੀਆ ਨੇ।
ਅੱਛਾ, ਆਲ ਇੰਡੀਆ ਨੇ ਭਾਗ ਲਿਆ ਸੀ। ਤੇ ਇਹਦੇ ਚ ਵਿਨ ਕਿੰਨੇ ਬੱਚੇ ਸੀਗੇ ਆਪਣੇ ਇੱਥੋਂ ਦੇ ਲੋਕਲ?
ਆਪਣੇ ਲਿਟਲ ਫਲਾਵਰ ਕਨਵੈਂਟ ਸਕੂਲ ਦੇ ਵਿੱਚ 33 ਸਟੂਡੈਂਟ ਸੀਗੇ।
ਅੱਛਾ, ਤੇ ਕਿਹੜੇ ਕੋਚ ਸਾਹਿਬਾਨ ਆ ਤੁਹਾਡੇ ਜਿਨ੍ਹਾਂ ਨੇ ਤਿਆਰੀ ਕਰਾਈ ਹੈ? ਕਿਉਂਕਿ ਕੋਈ ਵੀ ਇੱਕ ਜਿਵੇਂ ਕੋਈ ਮਾਲੀ ਆ, ਬਾਗ ਨੂੰ ਤਰਾਸ਼ਦਾ, ਉਹ ਤੁਹਾਡੇ ਕਿਹੜੇ ਟੀਚਰ ਆ ਜਿਨ੍ਹਾਂ ਦਾ ਅੱਜ ਧੰਨਵਾਦ ਕਰਨਾ ਚਾਹੁੰਦੇ?
ਮੇਰੇ ਸਰ ਡੈਨੀ ਸਰ, ਉਹਨਾਂ ਦਾ ਮੈਂ ਬਹੁਤ ਬਹੁਤ thank you ਕਰਦੀ ਹਾਂ। ਉਹਨਾਂ ਨੇ ਮੈਨੂੰ ਇਸ ਲੈਵਲ ਤੇ ਇੱਥੇ ਤੱਕ ਲੈ ਕੇ ਆਂਦਾ ਹੈ।
ਤੇ ਪਰਿਵਾਰ ਦਾ ਸਹਿਯੋਗ, ਕਿਉਂਕਿ ਅਕਸਰ ਹੀ ਧੀਆਂ ਨੂੰ ਜਦੋਂ ਬਾਹਰ ਖੇਡਣ ਤੋਂ ਹੋ ਜਾਂਦੀ ਹੈ ਦਿੱਕਤ, ਅਕਸਰ ਹੀ ਮਾਪੇ ਨਹੀਂ ਚਾਹੁੰਦੇ ਹੁੰਦੇ ਕਿ ਇਕੱਲੀ ਬੇਟੀ ਨੂੰ ਭੇਜਣਾ। ਪਰਿਵਾਰ ਦਾ ਕਿਸ ਤਰ੍ਹਾਂ ਜਿਹੜਾ ਸੀਗਾ ਮਾਹੌਲ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ?
ਨਹੀਂ, ਮੇਰੇ ਪਾਪਾ ਨੇ ਮੈਨੂੰ ਪੂਰੀ ਸਪੋਰਟ ਦਿੱਤੀ, ਮੰਮਾ ਨੇ, ਸਾਰਿਆਂ ਨੇ ਬਹੁਤ ਸਪੋਰਟ ਦਿੱਤੀ ਤੇ ਮੈਨੂੰ ਕਿਹਾ ਕਿ ਤੂੰ ਇਸ ਲੈਵਲ ਤੇ ਹੋਰ ਵੀ ਅੱਗੇ ਜਾਣਾ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਅੱਜ?
ਬਹੁਤ ਜ਼ਿਆਦਾ।
ਤੁਸੀਂ ਪੰਜਾਬ ਤੋਂ ਨਹੀਂ ਗਏ ਜੀ?
ਹਾਂਜੀ।
ਅੱਜ ਪੂਰਾ ਪਿੰਡ ਵੀ ਖੁਸ਼ ਹੈ, ਮੈਨੂੰ ਲੱਗਦਾ ਖੁਸ਼ੀ ਦਾ ਮਾਹੌਲ ਆ। ਇਹ ਵੇਖ ਕੇ ਤੇ ਕਿੱਦਾਂ ਦਾ ਮਹਿਸੂਸ ਹੈ ਜਿਹੜਾ ਹੋ ਰਿਹਾ?
ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹ ਦੇਣਾ ਚਾਹੁੰਦਾ ਕਿ ਹਮੇਸ਼ਾ ਲਾਈਕ ਜ਼ਰੂਰੀ ਨਹੀਂ ਹੈ ਕਿ ਆਪਾਂ ਨੂੰ ਸਪੋਰਟਸ ਦੇ ਵਿੱਚ ਵੀ ਜਾਣਾ ਚਾਹੀਦਾ, ਆਪਾਂ ਨੂੰ ਉਸ 'ਚ ਵੀ ਆਪਣਾ ਨਾਮ ਅੱਗੇ ਲੈ ਕੇ ਜਾਣਾ ਚਾਹੀਦਾ।
ਤੁਹਾਡੇ ਫਾਦਰ ਸਾਹਿਬ ਵੀ ਪੰਜਾਬ ਪੁਲਿਸ ਦੇ ਵਿੱਚ ਸੀ ਮੈਨੂੰ ਲੱਗਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਧੀਆਂ ਸਿਰ ਦਾ ਤਾਜ ਹੁੰਦੀਆਂ ਤੇ ਬਹੁਤ ਧੀਆਂ ਨੇ ਪ੍ਰੂਵ ਕੀਤਾ। ਅੱਜ ਆਪਣੀ ਧੀ ਨੇ, ਆਪਣੇ ਏਰੀਏ ਦੀ ਧੀ ਨੇ ਵੀ ਅੱਜ ਪ੍ਰੂਵ ਕੀਤਾ, ਬਹੁਤ ਮਾਣ ਹੁੰਦਾ ਹੋਊਗਾ।
ਬਹੁਤ ਮਾਣ ਹੈ ਜੀ, ਮੇਰੀ ਧੀ ਨੇ ਇੰਡੀਆ ਦੇ ਵਿੱਚੋਂ ਨੈਸ਼ਨਲ ਗੇਮ ਦੇ ਵਿੱਚੋਂ ਗੋਲਡ ਮੈਡਲ ਹਾਸਲ ਕਰਕੇ ਮਦਰਸੇ ਪਿੰਡ ਦਾ ਨਾਮ ਰੋਸ਼ਨ ਕੀਤਾ ਜੀ।
ਅੱਜ ਪਿੰਡ ਪਹੁੰਚੇ ਆ, ਮੈਨੂੰ ਲੱਗਦਾ ਅੱਧੇ ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ ਨਾ, ਪਿੰਡ ਵਾਸੀ ਜਿਹੜਾ ਇੰਤਜ਼ਾਰ ਕਰਦੇ ਸੀਗੇ ਉਦੋਂ ਦੇ ਇੱਥੇ ਜਿਹੜੇ ਫੁੱਲਾਂ ਦੇ ਹਾਰ ਲਈ ਖੜੇ ਆ ਤੇ ਇੱਕ ਵੱਖਰਾ ਹੀ ਮਾਣ ਮਹਿਸੂਸ ਹੋਊਗਾ।
ਹਾਂਜੀ, ਮੈਂ ਆਪਦੇ ਪਿੰਡ ਦੇ ਸਰਪੰਚ ਸਰਦਾਰ ਗੁਰਮੇਲ ਸਿੰਘ, ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਜੀ, ਮੇਰਾ ਵੀਰ ਗੁਰਵਿੰਦਰ ਗੋਪੀ, ਹੋਰ ਮੇਰੇ ਪਿੰਡ ਦੇ ਸਾਰੀ ਜਿੰਨੀ ਵੀ ਪੰਚਾਇਤ ਖੜੀ ਆ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡੀ 1 ਘੰਟੇ ਤੋਂ ਵੇਟ ਕਰ ਰਿਹਾ ਮੇਰਾ ਨਗਰ।
ਬਾਈ ਜੀ, ਗੱਲ ਕਰੀਏ ਤਾਂ ਜਿਵੇਂ ਪਹਿਲਾਂ ਮੈਂ ਬੇਟੀ ਨੂੰ ਵੀ ਪੁੱਛਿਆ ਸੀਗਾ ਵੀ ਦਿੱਕਤਾਂ ਆਉਂਦੀਆਂ ਬੱਚੇ ਨੂੰ ਸਕੂਲ ਟਾਈਮ ਤੋਂ ਜਿਹੜਾ ਬਾਹਰ ਜਿਹੜੀ ਪ੍ਰੈਕਟਿਸ ਕਰਾਉਣ ਜਾਣਾ, ਮਾਪਿਆਂ ਦਾ ਬਹੁਤ ਵੱਡਾ ਹੱਥ ਹੁੰਦਾ। ਕਿਸ ਤਰ੍ਹਾਂ ਦਾ ਜਿਹੜਾ ਸਫ਼ਰ ਤੁਹਾਡਾ ਕਿਵੇਂ ਰਿਹਾ?
ਇਹ ਤਾਂ ਕੋਈ ਔਖਾ ਹੀ ਸੀ ਜੀ। ਜੌਬ ਵੀ ਕਰਦਾ, ਜੌਬ ਤੋਂ ਬਾਅਦ ਇਹਨੂੰ ਗਰਾਊਂਡ ਲੈ ਕੇ ਜਾਣਾ, ਗਰਾਊਂਡ ਤੋਂ ਰਾਤ ਕਈ ਵਾਰ 9, 9:30 ਵਜੇ ਮੁਕਤਸਰ ਤੋਂ ਤੁਰ ਕੇ 10 ਵਜੇ ਤੱਕ ਘਰੇ ਪਹੁੰਚਦੇ ਰਹੇ ਜੀ।
ਕਿਹੜੇ ਸਕੂਲ ਚ ਪੜ੍ਹਦੇ ਹੋ ਬੇਟਾ?
Little flower.
Little flower convent school.
School ਤੋਂ ਗਏ ਸੀ?
ਹਾਂਜੀ।
ਤੇ ਬਾਕੀ ਅੱਜ ਪਿੰਡ ਦਾ ਜਿਹੜਾ ਅੱਜ ਪੂਰੇ ਪਿੰਡ ਨੇ ਜਿਹੜਾ ਹੌਸਲਾ ਦਿੱਤਾ ਤੇ ਪਿੰਡ ਦੇ ਵਿੱਚ ਹੋਰ ਵੀ ਬੱਚੇ ਹੁੰਦੇ ਆ ਤੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਸੁਨੇਹਾ ਤੁਸੀਂ ਦਿਓਗੇ?
ਮੈਂ ਸਾਰੇ ਬੱਚਿਆਂ ਨੂੰ, ਜੋ ਵੀ ਛੋਟੇ ਬੱਚੇ ਨੇ, ਉਹਨਾਂ ਨੂੰ ਇਹ ਵੀ ਮੇਰੇ ਵੱਲੋਂ ਸੁਨੇਹਾ ਹੈ ਕਿ ਵੱਧ ਤੋਂ ਵੱਧ ਮਿਹਨਤ ਕਰੋ, ਸਪੋਰਟਸ ਵਿੱਚ ਆਓ। ਸਪੋਰਟਸ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸਪੋਰਟਸ ਜਿਹੜੀ ਗੇਮ ਹੈ, ਬਹੁਤ ਵਧੀਆ ਗੇਮ ਹੈ ਸਪੋਰਟਸ।
ਤੁਹਾਡਾ ਅੱਗੇ ਕੀ ਸੁਪਨਾ ਬੇਟਾ?
ਮੇਰਾ ਹਜੇ ਅੱਗੇ ਸੁਪਨਾ ਕਿ ਮੈਂ ਇੰਟਰਨੈਸ਼ਨਲ ਖੇਡ ਕੇ ਆਵਾਂ।
ਹੋਰ ਵੀ ਬਾਈ ਪਿੰਡ ਵਾਸੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਕੀ ਹੈ?
ਗੁਰਵਿੰਦਰ ਸਿੰਘ ਜੀ।
ਬਾਈ ਜੀ, ਪਿੰਡ ਦੀ ਧੀ ਰਾਣੀ, ਅੱਜ ਪਿੰਡ ਦਾ ਮਾਣ ਵਧਿਆ, ਇਲਾਕੇ ਦਾ ਮਾਣ ਵਧਿਆ, ਆਪਣੇ ਏਰੀਏ ਦਾ ਮਾਣ ਵਧਿਆ, ਪਿੰਡ ਵਾਲੇ ਕਿੱਦਾਂ ਮਹਿਸੂਸ ਕਰ ਰਹੇ?
ਬਾਈ ਜੀ, ਸਾਨੂੰ ਪਰਸੋਂ ਦਾ ਪਤਾ ਲੱਗਿਆ ਵੀ ਜਦੋਂ ਦਾ ਸਾਡੀ ਮਤਲਬ ਕਿ ਧੀ ਨੇ ਗੋਲਡ ਮੈਡਲ ਜਿੱਤਿਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਔਰ ਇਸ ਬੱਚੀ ਨੇ ਸਟਰਗਲ ਬਹੁਤ ਜ਼ਿਆਦਾ ਕੀਤਾ। ਸਾਨੂੰ ਪਤਾ ਵੀ ਜਿਵੇਂ ਸਾਡਾ ਭਰਾ ਲੈ ਕੇ ਜਾਂਦਾ ਰਿਹਾ ਇਹਨੂੰ, ਡਿਊਟੀ ਤੋਂ ਆਉਣਾ, ਇੱਧਰ ਨਾਲ ਕੱਪੜੇ ਉਸੇ ਲੈ ਇੱਧਰ ਜਾਣਾ, ਨਾਲ ਦੀ ਨਾਲ ਫੇਰ ਭੱਜ ਜਾਣਾ, ਅੱਧੀ ਅੱਧੀ ਰਾਤ ਤੱਕ ਮੁੜ ਕੇ ਆਉਣਾ ਬਹੁਤ ਔਖਾ ਸੀ। ਅਸੀਂ ਕਹਿੰਦੇ ਸੀ ਵੀ ਮਤਲਬ ਕਿ ਧੰਨ ਆ ਵੀਰ ਜਗਜੀਤ ਸਿੰਘ, ਬਹੁਤ ਮਿਹਨਤ ਕੀਤੀ, ਪਰ ਇਹਦੀ ਮਿਹਨਤ ਨੂੰ ਰੱਬ ਨੇ ਫਲ ਲਾਇਆ। ਬਹੁਤ ਬਹੁਤ ਵਧਾਈਆਂ ਜੀ ਸਾਰੇ ਨਗਰ ਵੱਲੋਂ ਇਸ ਪਰਿਵਾਰ ਨੂੰ।
ਬਾਕੀ ਬੱਚਿਆਂ ਦੇ ਮਾਪਿਆਂ ਨੂੰ ਕੀ ਦੇਣਾ ਚਾਹੁੰਦੇ?
ਅਸੀਂ ਤਾਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਗੇਮਾਂ 'ਚ ਵਿੱਚ ਸਭ ਤੋਂ ਵਧੀਆ, ਨਾਲੇ ਨਸ਼ਿਆਂ ਤੋਂ ਰਹਿਤ ਰਹੂਗਾ ਤੇ ਗਾਂਹ ਆਪਦੀ ਬੱਚੇ ਦੀ ਜ਼ਿੰਦਗੀ ਵੀ ਬਣੂਗੀ।
ਸਾਡੇ ਨਾਲ ਮੌਜੂਦਾ ਸਰਪੰਚ ਸਾਹਿਬ ਵੀ ਪਿੰਡ ਦੇ, ਇੱਕ ਵਾਰੀ ਇੱਧਰ ਆ ਜਾਓ ਬਾਈ ਜੀ। ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਾਬਕਾ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਤੁਹਾਨੂੰ ਸਾਡੇ ਵੱਲੋਂ।
ਧੰਨਵਾਦ ਜੀ।
ਅੱਜ ਪਿੰਡ ਦੀ ਧੀ ਰਾਣੀ ਨੇ ਜਿਹੜਾ ਸਿਰ ਦਾ ਜਿਹੜਾ ਤਾਜ, ਆਪਣੇ ਅਕਸਰ ਹੀ ਧੀਆਂ ਸਿਰ ਦਾ ਤਾਜ ਹੁੰਦਾ, ਅੱਜ ਮਾਣ ਵਧਾਇਆ ਪਿੰਡ ਦਾ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੋਈ ਜੀ, ਸਾਡੇ ਸਾਰੇ ਨਗਰ ਨੂੰ ਬੜੀ ਖੁਸ਼ੀ ਹੋਈ।
ਇਹ ਮੇਰੇ ਮਾਮਾ ਜੀ ਲੱਗਦੇ ਨੇ ਸਰਦਾਰ ਜਗਜੀਤ ਸਿੰਘ ਜੀ, ASI।
ਠੀਕ ਹੈ ਜੀ।
ਇਹਨਾਂ ਨੇ ਦੋ ਬੱਚੀਆਂ, ਇਹਨਾਂ ਦੀਆਂ ਦੋਨਾਂ ਬੱਚੀਆਂ ਤੇ ਇਹਨਾਂ ਨੇ ਆਪਣਾ ਪੂਰੀ ਡਿਊਟੀ ਜਿਹੜੀ ਹੈ, ਪੂਰੀ ਡਿਊਟੀ ਆਪਣੀ ਬੱਚਿਆਂ ਦੀ ਮੰਨ ਲਓ ਕਿਸਮਤ ਬਣਾਉਣ ਨੂੰ ਸਟਰਗਲ ਇੰਨੀ ਕੀਤੀ ਹੈ ਵੀ ਜਿਵੇਂ ਫੌਜੀ ਸਾਹਿਬ ਨੇ ਦੱਸਿਆ, ਅਸੀਂ ਦੱਸ ਹੀ ਨਹੀਂ ਸਕਦੇ। ਤੇ ਅੱਜ ਉਹ ਚੀਜ਼ ਨੂੰ ਬੂਰ ਪਿਆ, ਫਲ ਲੱਗਾ,
ਅੱਜ ਉਸ ਚੀਜ਼ ਦਾ ਜਦੋਂ ਨਤੀਜਾ ਨਿਕਲਦਾ।
ਮਾਣ ਮਹਿਸੂਸ ਹੋ ਰਿਹਾ ਜੀ ਪੂਰਾ।
ਬਹੁਤ ਮਾਣ ਮਹਿਸੂਸ ਹੋਇਆ। ਸਾਡੇ ਨਗਰ ਮਦਰੱਸਾ ਦਾ ਨਾਂ ਪੂਰੇ ਵਰਲਡ ਦੇ ਵਿੱਚ ਜਿਹੜਾ ਰੋਸ਼ਨ ਕੀਤਾ ਸਾਡੀ ਬੇਟੀ ਨੇ ਜੀ।
ਧੰਨਵਾਦ ਜੀ। ਸਰਪੰਚ ਸਾਹਿਬ ਵੀ ਮੌਜੂਦ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਪਿੰਡ ਦੇ ਜਿਵੇਂ ਸਰਪੰਚ ਸਾਹਿਬ ਰਾਜੇ ਹੁੰਦੇ ਆ, ਸਮੇਂ ਦੇ ਰਾਜੇ ਹੋ, ਤੇ ਅੱਜ ਆਪਣੀ ਧੀ ਰਾਣੀ ਨੇ ਮਾਣ ਮਹਿਸੂਸ, ਪਿੰਡ ਦਾ ਵੀ ਤੇ ਇਲਾਕੇ ਦਾ ਮਾਣ ਮਹਿਸੂਸ ਕੀਤਾ, ਕਿੱਦਾਂ ਦਾ ਤੁਹਾਨੂੰ ਜਿਹੜਾ ਅੱਜ ਮਹਿਸੂਸ ਹੋ ਰਿਹਾ ਮਾਣ?
ਨਹੀਂ, ਬਹੁਤ ਵਧੀਆ ਲੱਗਾ ਜੀ ਸਾਨੂੰ ਬੱਚੀ ਦਾ, ਆਪਦੀ ਧੀ ਰਾਣੀ ਦਾ। ਬਾਕੀ ਸਾਰੇ ਪਿੰਡ ਨੂੰ ਇਹ ਵੀ ਸਾਡੀ ਬੇਨਤੀ ਹੈ ਗਾ ਕਿ ਵੱਧ ਤੋਂ ਵੱਧ ਬੱਚੇ ਜਿੰਨੇ ਵੀ ਮਾਂ ਪਿਓ ਦੀ ਸਾਡੀ ਇਹ ਰਿਕੁਐਸਟ ਆ, ਵੱਧ ਤੋਂ ਇਸ ਗੇਮਾਂ ਪਾਸੇ ਸਾਰਿਆਂ ਨੂੰ ਲੈ ਕੇ ਆਉਣ ਤੇ ਸਾਨੂੰ ਬਹੁਤ ਪਰਿਵਾਰ ਨੂੰ ਮੈਂ ਵਧਾਈ ਦਾ ਪਾਤਰ ਬਹੁਤ ਦੇਣਾ ਚਾਹੁੰਦਾ ਤੇ ਅੱਗੇ ਤੋਂ ਵੱਧ ਤੋਂ ਵੱਧ ਮਿਹਨਤ ਕਰਨ ਤੇ ਬੱਚੀ ਹੋਰ ਵੀ ਗਾਂਹ ਆਪਦੀਆਂ ਲੰਮੀਆਂ।
ਬੱਚੇ ਨੂੰ ਅਕਸਰ ਹੀ ਪਿੰਡ ਦੀ ਜੰਮਪਲ ਧੀ ਰਾਣੀ ਆਪਣੇ ਅਕਸਰ ਹੀ ਦੇਖਦੇ ਹੋਵੋਗੇ ਕਿ ਕਿਸ ਤਰ੍ਹਾਂ ਦਾ ਸੀਗਾ ਪਹਿਲਾਂ ਰਹਿਣ ਸਹਿਣ ਦੀ ਆਪਾਂ ਜੇ ਗੱਲ ਕਰੀਏ ਬੱਚੀ ਦਾ ਤਾਂ।
ਬਹੁਤ ਵਧੀਆ ਰਹਿਣ ਸਹਿਣ, ਬਹੁਤ ਮਿਹਨਤ ਕੀਤੀ ਬੱਚਿਆਂ ਨੇ ਔਰ ਸਾਡੇ ਵੀਰ ਜੀ ਨੇ ਨਾਲ ਦੀ ਇੱਥੋਂ ਤੱਕ ਲੈ ਕੇ ਗਏ, ਪਹਿਲਾਂ ਛੋਟੇ ਤੋਂ ਲੈ ਕੇ ਕਿੱਥੋਂ ਤੱਕ ਮੰਨ ਲਓ ਸਾਰਿਆਂ ਕੋਲ ਮੁਕਤਸਰ ਹੁੰਦੀ ਵਾ, ਕਿਤੇ ਨਾ ਕਿਤੇ ਰੋਜ਼ ਜਾਣੀ ਕਿ ਬਹੁਤ ਮੁਸ਼ਕਲ ਇਹਨਾਂ ਨੇ ਮਤਲਬ ਪਰਿਵਾਰ ਨੇ ਗਾਂਹ ਦੀਆਂ ਮਿਹਨਤ ਕੀਤੀ ਜਿਹੜਾ ਇਹਨਾਂ ਨੂੰ ਫਲ ਮਿਲਿਆ ਜੀ।
ਬਹੁਤ ਧੰਨਵਾਦ। ਤੁਸੀਂ ਦੇਖਦੇ ਹੋਵੋਗੇ। ਹਾਂਜੀ ਜ਼ਰੂਰ, ਆ ਜਾਓ ਬਾਈ ਜੀ, ਅੱਜ ਬਾਈ ਜੀ, ਪਿੰਡ ਦੀ ਧੀ ਨੇ ਅੱਜ ਮਾਣ ਮਹਿਸੂਸ ਕੀਤਾ ਪੂਰੇ ਪਿੰਡ ਦਾ, ਕਿਵੇਂ ਦੇਖਦੇ ਹੋ?
ਪੂਰੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਜੀ ਸਾਡੀ ਧੀ ਨੇ ਜੀ। ਜੋ ਮੇਰੇ ਵੀਰ ਨੇ ਬਲਜੀਤ ਸਿੰਘ ਨੇ ਸਾਨੂੰ ਰਾਤ ਦੱਸਿਆ, ਮੈਨੂੰ ਬਹੁਤ ਖੁਸ਼ੀ ਹੋਈ ਰਾਤ 11 ਵਜੇ ਫੋਨ ਕੀਤਾ ਜੀ ਵੀ ਗੋਲਡ ਮੈਡਲ ਦੂਜੇ ਨੰਬਰ ਆਏ ਪੰਜਾਬ 'ਚ ਪਹਿਲੇ ਨੰਬਰ ਤੇ।
ਧੰਨਵਾਦ। ਜਿਵੇਂ ਕਿ ਆਪ ਸਭ ਨੂੰ ਪਿੰਡ ਵਾਸੀਆਂ ਦੇ ਆਪਾਂ ਵਿਚਾਰ ਸੁਣੇ ਆ, ਅੱਜ ਪਿੰਡ ਦੀ ਧੀ ਰਾਣੀ ਨੇ ਮਾਣ ਜਿਹੜਾ ਵਧਾਇਆ, ਇਲਾਕੇ ਦਾ ਮਾਣ ਵਧਾਇਆ। ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ Daily Report TV।